ہیلو جی، جی آیاں نوں، ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਜੀ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼-ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹੋ। ਚਲੋ ਚੁੱਪ ਕਰੋ। تو ਅੱਛਾ ਜੀ, ਆਪਾਂ ਵੇਖਣ ਲੱਗੇ ਹਾਂ ਜੀ ਇੱਕ ਵੀਡੀਓ, ਮਤਲਬ ਕਿ ਇੱਕ ਸ਼ਾਰਟਸ ਨੁਮਾ ਵੀਡੀਓ ਜਿਹੜੀ ਆਪਾਂ ਦੇਖਣ ਜਾ ਰਹੇ ਹਾਂ ਜੀ। ਇਹ ਵੀਡੀਓ ਸਿਮਰਨਜੀਤ ਸਿੰਘ ਮਾਨ ਦੀ, ਠੀਕ ਹੈ। ਇਹਨਾਂ ਨੇ ਆਖਿਆ ਜੀ ਕਿ ਅਸੀਂ ਸਾਰੇ ਜਿਹੜੇ ਆ ਪਾਕਿਸਤਾਨ ਦੇ, ਸਾਡੇ ਨਾਲ ਜਿਹੜੇ ਪਾਕਿਸਤਾਨ ਦੇ ਤਾਲੁਕਾਤ ਨੇ ਉਹ ਬਹੁਤ ਅੱਛੇ ਨੇ ਤੇ ਅਸੀਂ ਸਾਰੇ ਪਾਕਿਸਤਾਨ ਦੇ ਨਾਲ ਆ। ਤੇ ਆਪਾਂ ਫਿਰ ਵੀਡੀਓ ਵੇਖਦੇ ਹਾਂ ਕਿਉਂਕਿ ਸਾਨੂੰ ਪਤਾ ਹੈ ਜੀ ਪਾਕਿਸਤਾਨ ਉਹਨਾਂ ਦੇ ਦਿਲਾਂ ਦੇ ਵਿੱਚ ਵਸਦਾ ਹੈ ਜੀ।
ਬਿਲਕੁਲ।
ਪਾਕਿਸਤਾਨ ਉਹਨਾਂ ਦੀ ਜਾਨ ਹੈ। ਤੇ ਪਹਿਲੇ ਆਪਾਂ ਵੀਡੀਓ ਵੇਖ ਲੈਂਦੇ ਹਾਂ, ਫਿਰ ਬਾਕੀ ਜਿਹੜੀ ਡਿਸਕਸ਼ਨ ਹੈ ਨਾ ਉਹ ਬਾਅਦ ਵਿੱਚ ਕਰਦੇ ਹਾਂ ਜੀ। Let get
ਦੇ ਉੱਤੇ ਇਲਜ਼ਾਮ ਲਾਤੇ ਕਿ ਉਹ ਪਾਕਿਸਤਾਨ ਤੋਂ ਕਿਵੇਂ ਪਤਾ ਲੱਗਿਆ ਕਿ ਉੱਥੋਂ ਕਿੰਨਾ ਬਰੂਦ ਆਇਆ। ਹੁਣ ਸਾਡੇ ਸਾਰਿਆਂ ਦੇ ਤਾਲੁਕਾਤ ਪਾਕਿਸਤਾਨ ਦੇ ਨਾਲ ਹੈ। ਕਿਹੜਾ ਸਿੱਖ ਹੈ ਜਿਹਦੇ ਤਾਲੁਕਾਤ ਨਹੀਂ ਹੈ?
ਹਾਂਜੀ, ਬਿਲਕੁਲ ਜੀ।
ਉਹ ਸਾਡੀ ਧਰਤੀ ਹੈ, ਸਾਨੂੰ ਉੱਥੋਂ ਗਾਂਧੀ, ਨਹਿਰੂ ਜਿਹੜੇ ਤੇ ਅੰਗਰੇਜ਼ ਨੇ ਬੇਦਖਲ ਕੀਤਾ ਹੋਇਆ ਹੈ। ਤੇ ਕਿਹੜਾ ਬੰਦਾ ਹੈ ਕਿ ਆਪਣੀ ਜੰਮ ਵਾਲੀ ਧਰਤੀ ਦੇ ਨਾਲ ਪਿਆਰ ਨਾ ਰੱਖੇ? ਇਹ ਬਾਜਵੇ ਵੀ ਪਾਕਿਸਤਾਨੀ ਹੈਗੇ ਹੈ, ਮੈਂ ਵੀ ਪਾਕਿਸਤਾਨੀ ਹੈਗਾ। ਤੇ ਜਿਹੜੇ ਸਰਦੀਆਂ ਦੇ ਵਿੱਚ ਰੂਸ ਤੋਂ, ਚੀਨ ਤੋਂ ਪਰਿੰਦੇ ਆਉਂਦੇ ਹੈ, ਬਤਖਾਂ ਆਉਂਦੀਆਂ, ਆਹ ਹੁਣ ਇਸ ਮਹੀਨੇ ਤੋਂ ਪਹਿਲਾਂ ਗਰਮੀ ਦੀ ਰੁੱਤ ਆਉਣ ਤੋਂ ਵਾਪਸ ਆਪਣੇ ਘਰ ਚਲੇ ਜਾਂਦੇ ਹੈ ਰੂਸ ਤੇ ਚੀਨ। ਤੇ ਅਸੀਂ ਕਿਉਂ ਨਹੀਂ ਆਪਣੇ ਘਰ ਵਾਪਸ ਜਾ ਸਕਦੇ? ਜਿਹੜੇ ਸਾਡੇ ਵੱਡੇ ਵੱਡੇ ਸਲਾਹ ਕਰਨ ਵਾਲੇ ਬੰਦੇ ਸੀਗੇ, ਉਹਨਾਂ ਨੇ ਪੰਜਾਬ ਨੂੰ ਤੋੜ ਦਿੱਤਾ। ਤੋੜਨ ਦੇ ਮਤਲਬ ਕੀ ਹੈ ਕਿ ਸਿੱਖ ਜਿਹੜੇ ਖੇਤੀਬਾੜੀ ਦੇ ਮਾਹਰ ਹੈ, ਉਹ ਅੱਜ ਪਾਕਿਸਤਾਨ ਦੇ ਵਿੱਚ ਨਹੀਂ ਹੈ। ਉਹ ਅੱਜ ਪੰਜਾਬ, ਹਰਿਆਣਾ, ਯੂਪੀ, ਮੱਧ ਪ੍ਰਦੇਸ਼ ਦੇ ਵਿੱਚ ਹੈ, ਤਰਾਈ ਦੇ ਵਿੱਚ ਹੈ, ਜਿੱਥੇ ਮਣੀ ਮੂੰਹ ਹਜ਼ਾਰਾਂ ਲੱਖ ਟਨ
ਹਾਂਜੀ ਜੀ ਵੀਵਰਸ, ਤੇ ਆਪਾਂ ਨੇ ਵੇਖਿਆ ਜੀ ਕਿ ਕਿੱਦਾਂ ਉਹ ਦੱਸਣ ਡਏ ਸਨ ਕਿ ਸਾਡੇ ਪਾਕਿਸਤਾਨ ਦੇ ਨਾਲ ਜਿਹੜੇ ਤਾਲੁਕਾਤ ਨੇ ਉਹ ਬਹੁਤ ਅੱਛੇ ਨੇ, ਕਿਉਂਕਿ ਇੱਕ ਜਿੱਦਾਂ ਕਿ ਸਾਰਿਆਂ ਨੂੰ ਹੀ ਪਤਾ ਜੀ ਕਿ ਹਾਲਾਤ ਜਿਹੜੇ ਨੇ ਕਿੱਦਾਂ ਦੇ ਚੱਲ ਰਹੇ ਨੇ ਪਾਕਿਸਤਾਨ ਦੇ ਔਰ ਇੰਡੀਆ ਦੇ, ਬਹੁਤ ਖਰਾਬ ਹਾਲਾਤ ਹੋ ਗਏ ਨੇ, ਕਿਉਂਕਿ ਕਿਸੇ ਵੀ ਟਾਈਮ ਕੋਈ ਵੀ ਐਕਸ਼ਨ।
ਬਹੁਤ ਖ਼ਰਾਬ ਹੋ ਗਏ ਆ, ਹਾਂ ਬਿਲਕੁਲ। ਅੱਛਾ, ਆਪਾਂ ਪਹਿਲੇ ਵੀ ਇਹਨਾਂ ਦੀ ਵੀਡੀਓ ਦੇਖੀ ਆ ਤੇ ਉਹਦੇ ਵਿੱਚ ਐ ਡਿਟੇਲ ਇਹਨਾਂ ਨੇ ਸਾਰਾ ਕੁਝ ਦੱਸਿਆ ਇਹਨਾਂ ਨੇ, ਤੇ ਸਾਰਾ ਕੁਝ ਦੱਸਣ ਦੇ ਕਿ ਜਿਹੜਾ ਪਾਕਿਸਤਾਨ ਦੇ ਇਲਜ਼ਾਮ ਲਾਏ ਆ ਸਭ ਝੂਠੇ ਆ, ਸਾਰਾ ਕੁਝ ਇਦਾਂ ਨਹੀਂ, ਮੀਡੀਆ ਨੇ ਬਹੁਤੀਆਂ ਗੱਲਾਂ ਫੈਲਾਈਆਂ ਹੋਈਆਂ ਇਦਾਂ ਨਾ।
ਹੂੰ ਹੂੰ
ਤੇ ਆ ਵੀ ਹੁਣ ਉਹਨਾਂ ਦਾ ਸ਼ੋਰਟ ਹੀ ਦੱਸਣ ਦੇ ਆ ਕਿ ਸਾਡਾ ਜਿਹੜਾ ਪਾਕਿਸਤਾਨ ਆ, ਅਸੀਂ ਵੀ ਪਾਕਿਸਤਾਨੀ ਆ, ਤੇ ਸਾਰੇ ਸਾਡੇ ਜਿਹੜੇ ਪਾਕਿਸਤਾਨ ਵਾਲੇ ਜਿਹੜੇ ਨਾ, ਮਤਲਬ ਇੰਨੇ ਵੀ ਨਹੀਂ ਹੈਗੇ ਬੁਰੇ ਕਿ ਇਦਾਂ।
ਹੂੰ ਹੂੰ ਬਿਲਕੁਲ। ਮਤਲਬ ਕਿ ਉਹ ਆਖਣ ਲੱਗ ਗਏ ਨਾ ਕਿ ਉਹਨਾਂ ਕੋਲ ਕਿੰਨਾ ਬਾਰੂਦ ਹੈ, ਤੁਹਾਨੂੰ ਕੁਛ ਨਹੀਂ ਪਤਾ, ਏਦਾਂ ਨਹੀਂ ਪਤਾ।
ਹਾਂ, ਬਿਲਕੁਲ।
ਲੇਕਿਨ ਉਹ ਕਹਿੰਦੇ ਕਿ ਸਾਡੇ ਜਿਹੜੇ ਤਾਲੁਕਾਤ ਨੇ ਉਹ ਪਾਕਿਸਤਾਨ ਦੇ ਨਾਲ ਹੈਗੇ ਨੇ, ਠੀਕ ਹੈ।
ਹਾਂ।
ਤੇ ਜ਼ਾਹਿਰੀ ਗੱਲ ਹੈ, ਜਿਹੜਾ ਸਾਡਾ ਚੜ੍ਹਦਾ ਪੰਜਾਬ ਹੈ ਉਹ ਪਾਕਿਸਤਾਨ ਨੂੰ ਆਪਣਾ ਦਿਲ ਸਮਝਦੇ ਨੇ, ਠੀਕ ਹੈ, ਉਹਨਾਂ ਦੇ ਦਿਲ।
ਬਿਲਕੁਲ। ਆ ਜਿਹੜਾ 1947 ਵਿੱਚ ਜਿਹੜਾ ਅਲੱਗਾ ਕੀਤਾ ਸੀ ਨਾ, ਉਹ ਬਣਾ ਤਾ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਬਣਾ ਤਾ।
ਲੇਕਿਨ ਇਸ ਚੀਜ਼ 'ਚ ਉਹਨਾਂ ਨੂੰ ਬੜੀ ਤਕਲੀਫ, ਸਿਰਫ ਉਹਨਾਂ ਨੂੰ ਨਹੀਂ ਸਾਨੂੰ ਵੀ ਬੜੀ ਤਕਲੀਫ ਹੋਈ, ਕਿਉਂਕਿ ਇਹ Sanjha Punjab ਸੀ।
ਹਾਂ, ਬਿਲਕੁਲ।
ਹਜੇ ਵੀ ਸਾਡੇ ਵਾਸਤੇ ਇਹ Sanjha Punjab ਹੈ, ਲੇਕਿਨ ਇਹਨਾਂ ਪੰਜਾਬਾਂ ਨੂੰ ਦੋ ਹਿੱਸਿਆਂ ਦੇ ਵਿੱਚ ਨਾ ਵੰਡ ਦਿੱਤਾ ਗਿਆ ਸੀ, ਵੰਡ ਪਾ ਦਿੱਤੀ ਗਈ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਵਿੱਚ।
ਹਾਂ, ਬਿਲਕੁਲ। ਹਾਂਜੀ। ਬਿਲਕੁਲ।
ਲੇਕਿਨ ਜਿੰਨੀਆਂ ਮਰਜ਼ੀ ਵੰਡਾਂ ਪਾ ਲੈਂਦੇ, ਜੇ ਇਹ ਖਾਲਸਾ ਰਾਜ ਹੁੰਦਾ ਨਾ, ਉਹਦੀ ਹਕੂਮਤ ਹੁੰਦੀ ਤੇ ਇਹ ਇੱਕ ਹੀ ਰਹਿਣਾ ਸੀ, ਇਹ ਕਦੀ ਵੀ ਇਹਨਾਂ 'ਚ ਵੰਡ ਨਹੀਂ ਸੀ ਪੈਣੀ, ਇਹਨਾਂ 'ਚ ਵੰਡ ਨਹੀਂ ਸੀ ਪੈਣੀ।
ਬਿਲਕੁਲ, ਹਾਂਜੀ। ਆਹ ਹੁਣ ਜਿਹੜੇ ਇਲਜ਼ਾਮ ਲੱਗਣ ਦੇ, ਪਹਿਲਗਾਮ ਅਟੈਕ ਜਿਹੜਾ ਹੋਇਆ ਵਾ, ਇਹ ਤੁਹਾਨੂੰ ਕੀ ਪਤਾ ਹੀ ਨਹੀਂ ਸੀਗੇ ਏਦਾਂ ਹਮਲੇ ਵਗੈਰਾ ਹੋਣੇ? ਅੱਜ ਕੱਲ੍ਹ ਦੇਖ ਲਓ ਇੰਨੀਆਂ ਟੈਕਨੋਲੋਜੀਆਂ ਆਈਆਂ ਵਾ, ਸਾਰਾ ਕੁਝ ਪਹਿਲਾਂ ਹੀ ਪਤਾ ਚੱਲ ਜਾਂਦਾ ਵਾ।
ਹਾਂਜੀ, ਬਿਲਕੁਲ।
ਇਹ ਕਹਿੰਦੇ ਐਵੇਂ ਅਫਵਾਹਾਂ ਫੈਲਾਈਆਂ ਹੋਈਆਂ ਵਾ, ਪਾਕਿਸਤਾਨ ਵਾਲਿਆਂ ਨੇ ਏਦਾਂ ਹਮਲਾ ਕੀਤਾ, ਇਹ ਕੀਤਾ, ਉਹ ਕੀਤਾ, ਸਾਰਾ ਕੁਝ ਏਦਾਂ ਡਿਟੇਲ ਦੱਸੀ ਇਹਨਾਂ ਨੇ।
ਹਰ ਚੀਜ਼ ਦੇਖੋ, ਇੱਕ ਚੀਜ਼ ਹੈ ਜੋ ਵੀ ਹੈ, ਲੇਕਿਨ ਗਲਤ ਤੇ ਹੈ, ਬੇਕਸੂਰ ਕਿਸੇ ਦੀ ਐਵੇਂ ਜਾਨ ਲੈਣਾ, ਨਾ ਉਹ ਪਾਕਿਸਤਾਨੀ ਦੇ ਹੱਥ ਦੇ ਵਿੱਚ ਹੈ ਤੇ ਨਾ ਕਿਸੇ ਹਿੰਦੂ ਦੇ ਹੱਥ ਵਿੱਚ ਹੈ।
ਹਾਂ। ਹਾਂ।
ਅਗਰ ਪਾਕਿਸਤਾਨ ਵੀ ਬੇਕਸੂਰ ਕਿਸੇ ਨੂੰ ਮਾਰੇਗਾ, ਕਿਉਂਕਿ ਇਹ ਬਹੁਤ ਵੱਡਾ ਗੁਨਾਹ ਹੈ। ਇਹ ਅੱਲਾਹ ਤਾਲਾ ਨੇ ਵੀ ਆਖਿਆ, ਅੱਲਾਹ ਤਾਲਾ ਨੇ ਆਖਿਆ ਕਿ ਤੁਸੀਂ ਕਿਸੇ ਨੂੰ ਕਤਲ ਕਰਦੇ ਹੋ ਨਾ, ਇਹਦੀ ਮਾਫੀ ਤੁਹਾਨੂੰ ਪੂਰੀ ਜ਼ਿੰਦਗੀ ਨਹੀਂ, ਨਾ ਇੱਥੇ ਮਿਲੇਗੀ ਨਾ ਆਖਰਤ 'ਚ ਮਿਲੇਗੀ।
ਬਿਲਕੁਲ। ਬਿਲਕੁਲ, ਬਿਲਕੁਲ।
ਜੇ ਪਾਕਿਸਤਾਨੀਆਂ ਨੇ ਕਤਲ ਕੀਤੇ ਨੇ ਤੇ ਇਹ ਪਾਕਿਸਤਾਨੀਆਂ ਵਾਸਤੇ ਬਹੁਤ ਅਜ਼ੀਅਤ ਹੈ, ਠੀਕ ਹੈ। ਅਸੀਂ ਇਹ ਨਹੀਂ ਕਹਿੰਦੇ ਕਿ ਜੋ ਇਹਨਾਂ ਨੂੰ ਹਿੰਦੂਆਂ ਨੂੰ ਮਾਰ ਦੇਣਾ ਚਾਹੀਦਾ ਸੀ, ਇਹਨਾਂ ਨੇ ਚੰਗਾ ਕੀਤਾ ਹਿੰਦੂਆਂ ਨੂੰ ਮਾਰ ਕੇ ਜਾਂ ਇਹ ਐਵੇਂ ਕੀਤਾ, ਲੇਕਿਨ ਗਲਤ ਹੈ।
ਹੂੰ। ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ।
ਕਤਲ ਦੀ ਮਾਫੀ ਨਹੀਂ ਹੈ, ਠੀਕ ਹੈ।
ਬਿਲਕੁਲ।
ਕਤਲ ਤੇ ਜ਼ਨਾ ਐਸੀਆਂ ਦੋ ਇਹ ਜਿਹੜੇ ਨੇ ਨਾ ਗੁਨਾਹ ਨੇ, ਇਹਨਾਂ ਦੋਨਾਂ ਦੀ ਮਾਫੀ ਨਹੀਂ ਹੈ, ਠੀਕ ਹੈ।
ਬਿਲਕੁਲ।
ਇਹ ਤੁਹਾਨੂੰ ਕਿਸੇ ਨਾ ਕਿਸੇ ਤਰ੍ਹਾਂ ਮਕਾਫਾਤੀ ਅਮਲ ਹੈ, ਤੁਹਾਡੇ ਅੱਗੇ ਆਉਣਾ ਹੀ ਆਉਣਾ ਹੁੰਦਾ ਹੈ।
ਹਾਂ, ਬਿਲਕੁਲ।
ਤੇ ਤਾਂ ਕਰਕੇ ਅਸੀਂ ਇਸ ਚੀਜ਼ ਨੂੰ ਮਤਲਬ ਕਿ ਪ੍ਰੋਮੋਟ ਨਹੀਂ ਕਰ ਰਹੇ ਹਾਂ ਕਿ ਇਹਨਾਂ ਨੇ ਵਧੀਆ ਕੀਤਾ ਜਾਂ ਜੋ ਵੀ ਕੀਤਾ ਇੱਦਾਂ, ਲੇਕਿਨ ਇੱਦਾਂ ਨਹੀਂ ਸੀ। ਕਸ਼ਮੀਰ ਹੈ, ਲੋਕੀ ਦੇਖੋ ਟੂਰਿਸਟ, ਕਸ਼ਮੀਰ ਨੂੰ ਕਿਹਾ ਜਾਂਦਾ ਹੈ ਕਿ ਟੂਰਿਸਟ ਪਲੇਸ, ਮਤਲਬ ਕਿ ਉੱਥੇ ਜਿਹੜੇ ਸੈਰੋ ਤਫਰੀਹ ਵਾਸਤੇ ਜਾਂਦੇ ਨੇ ਨਾ, ਇਹ ਉਹਨਾਂ ਦੀ ਜਗ੍ਹਾ ਮੰਨੀ ਜਾਂਦੀ ਹੈ, ਠੀਕ ਹੈ।
ਹੂੰ। ਹਾਂਜੀ। ਬਿਲਕੁਲ, ਹਾਂ।
ਲੇਕਿਨ ਉਸ ਚੀਜ਼ ਉੱਤੇ ਕੋਈ ਵੀ ਜਾ ਸਕਦਾ, ਸਿਰਫ ਇਹ ਨਹੀਂ ਮੁਸਲਮਾਨ ਹੀ ਜਾਣ, ਹਿੰਦੂ, ਅੰਗਰੇਜ਼, ਮੁਸਲਮਾਨ, ਸਿੱਖ, ਕ੍ਰਿਸਚੀਅਨਸ, ਹਰ ਕੋਈ ਜਾ ਸਕਦਾ ਹੈ।
ਹੂੰ, ਬਿਲਕੁਲ। ਸਾਰੇ ਕਾਫੀ ਮੁਲਕਾਂ ਚ ਲੋਕ ਆਉਂਦੇ ਉੱਥੇ ਘੁੰਮਣ ਫਿਰਨ, ਸੈਰ ਕਰਨ, ਸਾਰਾ ਕੁਛ।
ਹਾਂਜੀ, ਕਿਉਂਕਿ ਇਹਨੂੰ ਕਿਹਾ ਜਾਂਦਾ ਖੂਬਸੂਰਤੀ ਦਾ ਸ਼ਹਿਰ, ਇਹਨੂੰ ਕਿਹਾ ਜਾਂਦਾ ਜੰਨਤ, ਠੀਕ ਹੈ।
ਹਾਂ, ਬਿਲਕੁਲ, ਉੱਥੇ ਇੱਕ ਇੰਨਾ ਕੁਛ ਦੇਖਣ ਵਾਸਤੇ, ਕਿਹੜਾ ਕੋਈ ਇੱਕ ਚੀਜ਼ ਆ।
ਹਾਂਜੀ, ਤੇ ਲੋਕ ਦੂਰੋਂ ਦੂਰੋਂ ਉੱਥੇ ਦੇਖਣ ਆਉਂਦੇ ਨੇ, ਖੂਬਸੂਰਤੀ ਉੱਥੇ ਦੀ ਦੇਖਣ ਆਉਂਦੇ ਨੇ।
ਬਿਲਕੁਲ, ਹਾਂਜੀ।
ਤੇ ਲੇਕਿਨ ਜਿਹੜੇ ਦੇਖਣ ਵਾਲੇ ਨੇ, ਇਹ ਹੁਣ ਜੋ ਵੀ ਹੋਇਆ ਗਲਤ ਹੋਇਆ, ਲੇਕਿਨ ਮਜ਼ੀਦ ਹਾਲਾਤ ਜਿਹੜੇ ਨੇ ਉਹ ਖਰਾਬ ਨਾ ਹੋਣ, ਠੀਕ ਹੈ।
ਹੂੰ। ਖ਼ਰਾਬ ਨਾ ਹੋਣ, ਅਸੀਂ ਤਾਂ ਇਹੀ ਚਾਹੁੰਦੇ ਕਿ ਅੱਗੇ ਹਾਲਾਤ ਅੱਛੇ ਹੋ ਜਾਣ, ਆ ਜਿਹੜੇ ਜੰਗਾਂ ਵਗੈਰਾ ਸੋਚਣ ਦੇ ਬਿਲਕੁਲ ਨਾ ਹੋਣ।
ਅਸੀਂ ਤੇ ਇਹੀ ਚਾਹੁੰਦੇ ਹਾਂ ਕਿ ਅੱਛੇ ਹੋਣ। ਜਿੱਦਾਂ ਕਿ ਇੰਡੀਆ ਵਾਲਿਆਂ ਨੇ ਆਖਿਆ ਕਿ ਬਈ ਅਸੀਂ ਪਾਣੀ ਬੰਦ ਕਰ ਦਾਂਗੇ, ਠੀਕ ਹੈ।
ਇਹ ਵੀ ਮਸਲੇ ਦਾ ਹੱਲ ਤੇ ਨਹੀਂ ਪਾਣੀ ਬੰਦ ਕਰ ਦੇਣਗੇ।
ਬਿਲਕੁਲ।
ਅਗਰ ਪਾਣੀ ਬੰਦ ਕਰਨਗੇ, ਹੋਰ ਹਾਲਾਤ ਖਰਾਬ ਹੋਣਗੇ,
ਬਿਲਕੁਲ।
ਬਿਲਕੁਲ।
ਪਾਕਿਸਤਾਨ ਵਾਲੇ ਕੋਈ ਹੋਰ ਐਕਸ਼ਨ ਲੈ ਲੈਣਗੇ।
ਹਾਂ।
ਠੀਕ ਹੈ, ਇਹਦਾ ਮਜ਼ੀਦ ਹਾਲਾਤ ਜਿਹੜੇ ਨੇ ਉਹ ਦਿਨ ਬ ਦਿਨ ਦਿਨ ਬ ਦਿਨ ਖਰਾਬ ਹੀ ਹੋਣਗੇ।
ਅਸੀਂ ਤਾਂ ਇਹੀ ਚਾਹੁੰਦੇ ਕਿ ਸਾਰੇ ਸਿੱਧੇ ਰਾਹ ਤੇ ਚੱਲਣ। ਆਹ ਜਿਹੜੀਆਂ ਲੜਾਈਆਂ ਫਸਾਦ ਪੈਣ ਦੇ, ਜੰਗਾਂ ਹੋਣ ਦੀਆਂ, ਸੋਚਣ ਦੇ ਸਾਰਾ ਕੁਛ, ਇਹ ਤੇ ਬਿਲਕੁਲ ਵੀ ਨਾ ਹੋਵੇ ਨਾ, ਕਿ ਸੁਲ੍ਹਾ ਸਫਾਈ ਨਾਲ ਸਾਰਾ ਕੁਛ ਹੋ ਜਾਵੇ।
ਹਾਂਜੀ, ਇਸ ਚੀਜ਼ ਨੂੰ ਖਤਮ ਕੀਤਾ ਜਾਵੇ। ਹਾਂਜੀ ਜੀ, ਬਿਲਕੁਲ।
ਬਿਲਕੁਲ।
ਤੇ ਬਾਕੀ ਯਾਰ ਵਾਕਈ ਜੇ ਉਹ ਸਾਨੂੰ ਮਤਲਬ ਕਿ ਆਪਣੇ ਦਿਲੋਂ ਭੈਣ ਭਰਾ ਤੇ ਸਾਨੂੰ ਪਾਕਿਸਤਾਨ ਨੂੰ ਆਪਣਾ ਸ਼ਹਿਰ ਕੇ ਆਪਣਾ ਮੁਲਕ ਕਹਿੰਦੇ ਨੇ ਨਾ, ਤੇ ਯਕੀਨ ਕਰੋ ਸਾਡੇ ਦਿਲਾਂ ਵਿੱਚ ਵੀ ਉਹਨਾਂ ਵਾਸਤੇ ਬੜੀ ਚਾਹਤ ਹੈ।
ਹਾਂ, ਬਿਲਕੁਲ।
ਬਿਲਕੁਲ।
ਜਿਹੜੇ ਸਾਡੇ ਸਿੱਖ ਭੈਣ ਭਰਾ ਨੇ ਤੇ ਮਤਲਬ ਜਿਹੜੇ ਸਾਡੇ ਸਿੱਖ ਭੈਣ ਭਰਾ ਨੇ ਨਾ, ਜਿੰਨਾ ਉਹਨਾਂ ਦੇ ਦਿਲਾਂ ਵਿੱਚ ਸਾਡੇ ਵਾਸਤੇ ਪਿਆਰ ਹੈ, ਇੰਨਾ ਹੀ ਸਾਡੇ ਵਾਸਤੇ ਸਾਡੇ ਦਿਲਾਂ ਦੇ ਵਿੱਚ ਉਹਨਾਂ ਵਾਸਤੇ ਪਿਆਰ ਹੈ।
ਅਸੀਂ ਤਾਂ ਬਿਲਕੁਲ ਨਹੀਂ ਸੋਚਦੇ ਹਿੰਦੂ ਆ ਸਾਡੇ, ਅਸੀਂ ਨਫ਼ਰਤ ਕਰਦੇ ਹੈਗੇ, ਇੱਦਾਂ ਦੀ ਕੋਈ ਚੀਜ਼ ਵੀ ਨਹੀਂ ਆ। ਹਾਂ।
ਬਿਲਕੁਲ।
ਬਿਲਕੁਲ।
ਠੀਕ ਹੈ, ਸਾਡਾ ਇੱਕ ਵੀਰ ਹੈ ਚੜ੍ਹਦੇ ਪੰਜਾਬ ਦਾ, ਉਹ ਯਕੀਨ ਕਰੋ ਜਿਹੜੇ ਸਿੱਖ ਵੀਰ ਭੈਣ ਭਰਾ ਨੇ ਨਾ, ਇਹਨਾਂ 'ਚ ਚਾਹਤ ਬਹੁਤ ਹੁੰਦੀ ਹੈ। ਇਹ ਕਿਸੇ ਦੇ ਨਾਲ ਇੰਨੀ ਵਧੀਆ ਤਰੀਕੇ ਦੇ ਨਾਲ ਗੱਲ ਕਰਦੇ ਨੇ।
ਬਿਲਕੁਲ।
ਉਹਨਾਂ ਦਾ ਜਦੋਂ ਵੀ ਸਾਨੂੰ ਫੋਨ ਜਾਂ ਮੈਸੇਜ ਆਏਗਾ ਨਾ, ਜੀ ਭੈਣ ਜੀ ਵੀਰਾ ਕਰਕੇ ਉਹਨਾਂ ਨੇ ਬੁਲਾਉਣਾ ਹੁੰਦਾ ਹੈ।
ਹੂੰ।
ਠੀਕ ਹੈ, ਹਾਂਜੀ, ਤੇ ਚਾਹਤ ਵਾਲੇ ਇੰਨੇ ਨੇ।
ਹਾਂ, ਇਹ ਇਹਨਾਂ ਦੀ ਬੜੀ ਖਾਸੀਅਤ ਜ਼ਬਰਦਸਤ ਆ ਕਿ ਹਮੇਸ਼ਾ ਭੈਣ ਜੀ ਭਰਾ ਜੀ ਕਰਕੇ ਗੱਲ ਕਰਦੇ ਆ।
ਹਾਂਜੀ, ਉਹਨਾਂ ਨੂੰ ਇਹ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਐਸਾ ਮੌਕਾ ਆਏ ਕਿ ਅਸੀਂ ਆਪਣੇ ਲਹਿੰਦੇ ਪੰਜਾਬ 'ਚ ਆਪਣੇ ਵੀਰਾਂ ਭੈਣਾਂ ਕੋਲ ਜਾਈਏ।
ਹਾਂ।
ਤੇ ਮੈਂ ਕਿਹਾ ਸਾਡਾ ਵੀ ਇੱਦਾਂ ਹੀ ਦਿਲ ਕਰਦਾ ਕਿ ਸਾਨੂੰ ਕਦੀ ਮੌਕਾ ਮਿਲੇ, ਅਸੀਂ ਚੜ੍ਹਦੇ ਪੰਜਾਬ ਆਪਣੇ ਵੀਰਾਂ ਭੈਣਾਂ ਕੋਲ ਜਾਈਏ।
ਹਾਂ। ਬਿਲਕੁਲ। ਹਾਂ, ਇੰਨੀ ਰਿਸਪੈਕਟ ਉਹ ਦਿੰਦੇ ਆ ਨਾ, ਬਹੁਤ ਜ਼ਿਆਦਾ।
ਠੀਕ ਹੈ, ਹਾਂਜੀ।
ਬਸ ਤੁਸੀਂ ਆ ਜਾਓ, ਤੁਹਾਨੂੰ ਰਹਿਣ ਸਹਿਣ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਉੱਥੇ
ਹਾਂਜੀ,
ਹਾਂਜੀ ਜੀ, ਬਿਲਕੁਲ।
ਆਣ ਕੇ।
ਬਿਲਕੁਲ।
ਤੇ ਯਕੀਨ ਕਰੋ ਜਦੋਂ ਆਪ ਮਤਲਬ ਕਿ ਇੰਨੀ ਚਾਹਤ ਦਿੰਦੇ ਨੇ ਨਾ, ਇੰਨਾ ਪਿਆਰ ਦਿੰਦੇ ਨੇ, ਇੰਨੀ ਇੱਜ਼ਤ ਦਿੰਦੇ ਨੇ, ਤੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ।
ਬਿਲਕੁਲ।
ਫਿਰ ਬਹੁਤੀ ਤਕਲੀਫ ਇਸ ਚੀਜ਼ ਦੀ ਹੁੰਦੀ ਹੈ ਕਿ ਕਿਉਂ ਵੰਡ ਪਈ, ਇਹ ਇੱਕੋ ਹੀ ਰਹਿਣਾ ਚਾਹੀਦਾ ਸੀ, ਇਹਨਾਂ ਵਿੱਚ ਵੰਡ ਨਹੀਂ ਸੀ ਪੈਣੀ ਚਾਹੀਦੀ।
ਹੂੰ। ਬਿਲਕੁਲ। ਹਾਂ। ਬਿਲਕੁਲ।
ਤੇ ਜਿੰਨੀਆਂ ਮਰਜ਼ੀ ਵੰਡਾਂ ਪਾ ਲਈਆਂ, ਲੇਕਿਨ ਦਿਲਾਂ ਦੀਆਂ ਚਾਹਤਾਂ ਨਹੀਂ ਮੁੱਕੀਆਂ।
ਹਾਂਜੀ, ਬਿਲਕੁਲ।
ਠੀਕ ਹੈ, ਦਿਲਾਂ ਦੀਆਂ ਇਹਨਾਂ ਦੀਆਂ ਚਾਹਤਾਂ ਨਹੀਂ ਖਤਮ ਹੋਈਆਂ। ਲੇਕਿਨ ਵੀਡੀਓ ਦੇ ਹਿਸਾਬ ਨਾਲ ਉਹਨਾਂ ਨੇ ਬਹੁਤ ਵਧੀਆ ਗੱਲ ਕੀਤੀ ਕਿ ਸਾਡੇ ਪਾਕਿਸਤਾਨ ਦੇ ਨਾਲ ਤਾਲੁਕ ਨੇ ਤੇ ਹਮੇਸ਼ਾ ਪਾਕਿਸਤਾਨ ਦੇ ਨਾਲ ਸਾਡੇ ਸਿੱਖ ਭਰਾਵਾਂ ਦੇ ਤਾਲੁਕ ਰਹਿਣਗੇ, ਇਹ
ਹੂੰ।
ਬਿਲਕੁਲ।
'ਚ ਕੋਈ ਮਾੜੀ ਗੱਲ ਨਹੀਂ ਹੈ। ਬਾਕੀ ਆਪਣੇ ਵਿਊਅਰਸ, ਆਪਣੇ ਵੀਰਾਂ ਭੈਣਾਂ ਨੂੰ ਪੁੱਛ ਲੈਂਦੇ ਆ ਜੀ ਉਹਨਾਂ ਨੂੰ ਵੀਡੀਓ ਕਿੱਦਾਂ ਦੀ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। Good bye, take care. ਰੱਬ ਤੁਹਾਨੂੰ ਸਾਰਿਆਂ ਨੂੰ ਆਪਣੀ ਚੜ੍ਹਦੀ
ਕਲਾ ਵਿੱਚ ਰੱਖ।
ਕਲਾ ਵਿੱਚ ਰੱਖੇ।